ਡਾਕਟਰ ਸਾਹਿਬ ਪਾਰਟੀ ਨੇ ਟਿਕਰ ਦਿੱਤੀ ਹੈ ਹੁਣ ਕੀ ਅੱਗੇ ਕੀ ਪ੍ਰੋਸੈਸ ਸਕੇ ਵਿਚਾਰ ਕਰੋਗੇ ਕਿ ਮਹਿਲਾਵਾਂ ਵਾਲੇ ਵਾਲਾ ਕਿਵੇਂ ਜਿਹੜਾ ਡਾਕਟਰ ਵਾਲਾ ਬਹੁਤ ਮਾਣ ਵਾਲੀ ਗੱਲ ਹੈ ਜੀ ਬਹੁਤ ਵੱਡੀ ਗੱਲ ਹੈ ਮੇਰੇ ਵਾਸਤੇ ਬਹੁਤ ਮੈਂ ਆਪਣੇ ਜਿਹੜੇ ਮੇਰੇ ਰਾਜਨੀਤਿਕ ਗੁਰੂ ਆ ਮੈਂਟਰ ਆ ਅਰਵਿੰਦ ਕੇਜੀਵਾਲ ਜੀ ਔਰ ਭਗਵੰਤ ਮਾਨ ਜੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਉਹਨਾਂ ਨੂੰ ਇੱਕ ਗੇਂਦ ਦਵਾਨਾ ਕਿ ਅਸੀਂ ਸਾਡੀ ਸਾਡੀ ਮਤਲਬ ਮੈਂ ਖੁਦ ਵੀ ਮੇਰਾ ਪਰਿਵਾਰ ਵੀ ਔਰ ਮੇਰਾ ਸਾਰਾ ਪਰਿਵਾਰ ਦਾ ਮਤਲਬ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਅਸੀਂ ਸਾਰੇ ਜਿੰਨੇ ਚਾਹੇ ਅਸੀਂ 9 ਐਮਐ ਔਰ ਸਾਰੇ ਜਿੰਨੇ ਸਾਡੇ ਅਹੁਦੇਦਾਰ ਹੈ ਔਰ ਜਿੰਨੇ ਸਾਡੇ ਕੈਂਡੀਡੇਟ ਸੀ ਪ੍ਰਸਪੈਕਟਿਵ ਸਾਰੇ ਇਕੱਠੇ ਹੋ ਕੇ ਅਸੀਂ ਸਾਰੇ ਜਿੰਨੇ ਸਾਡੇ ਬੂਤ ਤੱਕ ਦੇ ਵਲੰਟੀਅਰ ਹੈ ਸਾਰੇ ਅਸੀਂ ਪੂਰੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕਰਾਂਗੇ ਔਰ ਜਿਸ ਤਰ੍ਹਾਂ ਅਸੀਂ ਅਸੈਂਬਲੀ ਦੇ ਵਿੱਚ 9 ਦੀਆਂ 9 ਅਸੈਂਬਲੀ ਸੀਟਾਂ ਜਿੱਤੇ ਸੀਗੇ ਅਸੀਂ ਪਹਿਲਾਂ ਨਾਲੋਂ ਮਾਰਚ ਨੇ ਵਧਾ ਕੇ ਬਹੁਤ ਵਧੀਆ ਜਿਹੜਾ ਹੈਗਾ ਇੱਕ ਬਿਗੇਸਟ ਵਿਕਟਰੀ ਜਿਹੜੀ ਆ ਪਾਰਟੀ ਨੂੰ ਦੇਵਾਂਗੇ ਅਸੀਂ ਦਿਨ ਰਾਤ ਮਿਹਨਤ ਕਰਾਂਗੇ ਡਾਕਟਰ ਸਾਹਿਬ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਪਣੇ ਵਲੰਟੀਅਰਾਂ ਨੂੰ ਪਾਰਟੀ ਦੇ ਅਗੋਂ ਲੀਡਰਾਂ ਨੂੰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੀ ਹੁਣ ਆਪਾਂ ਤਕੜੇ ਹੋ ਕੇ ਹਮਲਾ ਮਾਰੀਏ ਜੀ ਅਸੀਂ ਪੰਜਾਬ ਦਾ ਮੋਰਚਾ ਜਿੱਤ ਲਿਆ ਹੁਣ ਅਸੀਂ ਪੰਜਾਬ ਦੇ 13 ਦੀਆਂ 13 ਸੀਟਾਂ ਜਿੱਤ ਕੇ ਪੰਜਾਬ ਦਾ ਮੋਰਚਾ ਜਿੱਤਨਾ ਦੇਸ਼ ਦਾ ਮੋਰਚਾ ਜਿੱਤਨਾ ਆਪਣੇ ਲੀਡਰਾਂ ਦੇ ਹੱਥ ਸਟਰੋਂਗ ਕਰਨੇ ਆ ਜੀ ਅਸੀਂ ਸਾਡੇ ਜਿਹੜੇ ਹੈਗੇ ਐਸ ਵੇਲੇ ਬਹੁਤ ਸਾਡੇ ਉਹਨਾਂ ਨੇ ਪੈਸੇ ਰੋਕੇ ਹੋਏ ਆ ਜੀ ਸਾਨੂੰ ਸੈਸ਼ਨ ਨਹੀਂ ਕਰਨ ਦਿੰਦੇ ਸਾਡਾ ਕਿਸਾਨ ਮਜ਼ਦੂਰ ਬਾਰਡਰ ਤੇ ਬੈਠੇ ਹੋਏ ਆ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ ਪ੍ਰੋਟੈਸਟ ਨਹੀਂ ਕਰਨ ਦਿੰਦੇ ਉਹਨਾਂ ਦੀ ਮੰਗਾਂ ਤਾਂ ਕੀ ਮੰਨਣੀ ਆ ਉਹਨਾਂ ਨੂੰ ਉਸ ਤੋਂ ਬਾਅਦ ਜਦੋਂ ਹੈਗਾ ਜਿਵੇਂ ਹੁਣ ਸਾਨੂੰ ਸਟੇਟ ਦੇ ਵਿੱਚ ਸਾਡੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਕਰਮਚਾਰੀਆਂ ਨੂੰ ਵਪਾਰੀਆਂ ਨੂੰ ਧਰਨ ਨਹੀਂ ਲ ਹੋਣਗੇ ਪਲੱਸ 17 ਜਿਹੜੇ ਸਾਡੇ ਹੈਗੇ ਆ ਰਾਜ ਸਭਾ ਦੇ ਔਰ ਜਿਹੜੇ ਸਾਡੇ ਨੈਸ਼ਨਲ ਲੈਵਲ ਤੇ 35 40 ਜਿਹੜੇ ਸਾਰੇ ਬੰਦੇ ਇਕੱਠੇ ਹੋਵਾਂਗੇ ਅਸੀਂ ਜਾ ਕੇ ਉੱਥੇ ਅਸੀਂ ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਪਾਵਾਂਗੇ ਅਸੀਂ ਇਹਨਾਂ ਨੂੰ ਤਾਂ ਘੇਰਾਂਗੇ ਘੇਰਾਂਗੇ ਔਰ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਇਹਨਾਂ ਨੂੰ ਮਤਲਬ ਕਿਉਂਕਿ ਇਹ ਜਿਹੜੀ ਹੈਗੀ ਆ ਤੁਹਾਡੇ ਐਨਡੀਆ ਅਲਾਈਅੰਸ ਹੈ ਇਹ ਇੱਕ ਨਾਪਾਕ ਹੈ ਇਹਨਾਂ ਨੇ ਸਾਰੇ ਭ੍ਰਿਸ਼ਟਾਚਾਰੀ ਇਕੱਠੇ ਕੀਤੇ ਆ ਇਹ ਭ੍ਰਿਸ਼ਟਾਚਾਰੀ ਜਿਹੜੀ ਹੈਗੀ ਆ ਜੋੜੋ ਪਾਰਟੀ ਬਣ ਗਈ ਆ ਇਹ ਜੁਮਲਾ ਪਾਰਟੀ ਬਣ ਗਈ ਆ ਇਹਨਾਂ ਨੂੰ ਐਕਸਪੋਜ਼ ਵੀ ਕਰਾਂਗੇ ਅਸੀਂ ਔਰ ਇਹ ਜਿਹੜਾ ਹੈਗਾ ਅਸੀਂ ਜਿਹੜੀ ਜਿਹੜਾ ਹੈਗਾ ਇਹ ਜਿਹੜੀ ਬੀਜੇਪੀ ਦਾ ਲੈਡ ਜਿਹੜਾ ਐਨਡੀਆ ਹੈਗਾ ਨਾ ਜੀ ਇਟਸ ਗੋਇੰਗ ਟੂ ਇਮਪਲੋਡ ਜੋ ਕਿ ਇਹਨਾਂ ਨੇ ਜਿਹੜੀ ਸ਼ੇਫਸਾਨਾ ਤੋੜ ਦਿੱਤੀ ਤੋੜ ਕੇ ਇਹਨਾਂ ਨੇ ਆਪਣੀ ਸਰਕਾਰ ਬਚਾ ਲਈ ਇਹਨਾਂ ਨੇ ਐਨਸੀਪੀ ਤੋੜ ਦਿੱਤੀ ਇਹਨਾਂ ਨੇ ਸਾਮ ਦੇ ਵਿੱਚ ਕਾਂਗਰਸ ਦੇ ਬੰਦੇ ਨੂੰ ਲਿਆਏ ਇਹਨਾਂ ਨੇ ਇੱਥੇ ਜਿਹੜੇ ਆਪਣੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਪਾਸੇ ਕਰ ਦਿੱਤੇ ਇਹਨਾਂ ਨੇ ਜਿਹੜਾ ਹੈਗਾ ਹੁਣ ਇਹਨਾਂ ਦਾ ਜਿਹੜਾ ਅੱਤ ਹੁੰਦੀ ਇਹਨਾਂ ਨੇ ਅੱਤ ਚੱਕੀ ਹੋਈ ਸੀ ਜੀ ਹੁਣ ਆਦਿਕ ਦੀ ਟਿੱਪੀ ਬਣਨੀ ਆ ਅੰਤ ਹੋਣਾ ਜੀ ਹੁਣ ਐਨਡੀਆ ਦਾ ਔਰ ਇੱਕ ਨਵੀਂ ਸ਼ੁਰੂਆਤ ਹੋਏਗੀ ਇੰਡੀਆ ਇਸ ਵਾਰੀ ਸਰਕਾਰ ਬਣਾਏਗੀ ਬੀਜੇਪੀ ਖੇਰੂ ਖੇਰੂ ਹੋ ਜਾਏਗੀ ਤੁਹਾਡੇ ਸਾਹਮਣੇ ਆ ਇਸ ਵੇਲੇ ਇਹ ਜਿਹੜਾ ਹੈਗਾ ਇੱਕ ਬਰੂਟਲ ਫੋਰਸ ਦੇ ਨਾਲ ਆ ਜੋ ਫੈਸਲਾ ਇਹਨਾਂ ਨੇ ਚੰਡੀਗੜ੍ਹ ਚ ਕੀਤਾ ਤੁਹਾਡੇ ਸਾਹਮਣੇ ਇੱਕ ਮੇਰ ਪਿੱਛੇ ਕਿੰਨੀ ਠੱਗੀ ਮਾਰੀ ਇਹਨਾਂ ਨੇ ਵੋਟਾਂ ਦੀ ਠੱਗੀ ਮਾਰੀ ਫੜੇ ਗਏ ਕਿਰਬੀ ਇਹਨਾਂ ਨੂੰ ਕੋਈ ਸ਼ਰਮ ਨਹੀਂ ਆਈ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਆ ਤੁਹਾਡੇ ਬੌਂਡ ਦਾ ਮਸਲਾ ਆਇਆ ਸੁਪਰੀਮ ਕੋਰਟ 'ਚ ਗਿਆ ਉੱਥੇ ਇਹਨਾਂ ਨੇ ਝੂਠ ਬੋਲਿਆ ਜੀ ਕਹਿੰਦੇ ਸਾਨੂੰ 5 ਮਹੀਨੇ ਲੱਗਣਗੇ ਦੇ ਦਿੱਤੀ ਨਾ 24 ਘੰਟੇ 'ਚ ਇਨਫੋਰਮੇਸ਼ਨ ਹੁਣ ਕਿੱਥੋਂ ਦੇ ਦਿੱਤੀ ਜੀ ਇਹਨਾਂ ਨੇ ਇਹਦਾ ਮਤਲਬ ਸ਼ਰਮਾਂ ਵਿੱਚ ਝੂਠ ਬੋਲਦੇ ਸੀਗੇ ਅਜੇ ਉਹ ਇਨਫੋਰਮੇਸ਼ਨ ਸਾਹਮਣੇ ਆਣ ਦਿਓ ਪੱਤਰਕਾਰ ਭਰਾਵਾਂ ਨੇ ਪਹਿਲਾਂ ਜਿਹੜੇ ਦੱਸਿਆ ਵੀ 30 ਇਹੋ ਜਿਹੀਆਂ ਕੰਪਨੀਆਂ ਸੀ ਜਿਨ੍ਹਾਂ ਨੇ ਭਾਜਪਾ ਨੂੰ ਟੱਕਾ ਨਹੀਂ ਦਿੱਤਾ ਸੀ ਉਹਨਾਂ ਤੇ ਰੇਡ ਹੋਇਆ ਉਹਨਾਂ ਉਹਨਾਂ ਦੇ ਉਹਨਾਂ ਤੇ ਕੇਸ ਹੋਏ ਉਹਨਾਂ ਨੇ ਚੰਦਾ ਦਿੱਤਾ ਫਿਰ ਉਹਨਾਂ ਦੀ ਜਮਾਨਤਾਂ ਹੋ ਗਈਆਂ ਮਰੋਣਾ ਇਹ ਸਾਰਾ ਕੁਝ ਜਿਹੜਾ ਹੈਗਾ ਬਿਗੇਸਟ ਕਾਮ ਆ ਜਿਹੜਾ 16000 ਕਰੋੜ ਦਾ ਉਹ ਤੁਹਾਡੇ ਸਾਹਮਣੇ ਆਉਣ ਜਾ ਰਿਹਾ ਬੀਜੇਪੀ ਦੀ ਨਈਆ ਡੁੱਬਣ ਜਾ ਰਹੀ ਆ ਔਰ ਇਹ ਪ੍ਰਨੀਤ ਕੋਰ ਵੀ ਵਿੱਚੀ ਆ ਜੀ ਜਿੰਨੇ ਭ੍ਰਿਸ਼ਟਾਚਾਰੀ ਉੱਥੇ ਪਹੁੰਚ ਗਏ ਆ ਇਹ ਸਾਰਾ ਬੇੜਾ ਹੁਣ ਡੁੱਬਣ ਜਾ ਰਿਹਾ ਜੀ ਜਿਹੜਾ ਇਹਨਾਂ ਨੇ ਬਾਲੋ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰੀ ਸਾਰੇ ਇਕੱਠੇ ਕੀਤੇ ਆ ਇਹਦਾ ਖਮਿਆਜਾ ਬੀਜੇਪੀ ਨੂੰ ਵੀ ਭੁਗਤਣਾ ਪਊਗਾ ਔਰ ਇਹ ਜਿਹੜੇ ਸਾਡੇ ਹੁਣ ਦੇ ਜਿਹੜੀ ਇਸ ਵੇਲੇ ਬੀਜੇਪੀ ਦੀ ਲੀਡਰਸ਼ਿਪ ਆ ਉਹ ਬੀਜੇਪੀ ਦਾ ਇਰ ਰਿਪੇਅਰੇਬਲ ਡੈਮ ਮੁੱਦੇ ਤੇ ਇਹ ਲੋਕਾਂ ਦੇ ਵਿੱਚੋਂ ਬਿਲਕੁਲ ਨੈਗੇਟਿਵ ਹੋ ਚੁੱਕੇ ਆ ਜੀ ਇਟਸ ਗੋਇੰਗ ਟੂ ਇਮਪਲੋਡ ਇਸ ਵਾਰੀ ਇੰਡੀਆ ਦੀ ਸਰਕਾਰ ਬਣਨ ਜਾ ਰਹੀ ਹੈ